ਸਤਿ ਸ਼੍ਰੀ ਅਕਾਲ ਦੋਸਤੋ, ਘਨੌਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਹਨ, ਮੈਂ ਹਰੇਕ ਘਨੌਰ ਵਾਸੀ ਨੂੰ ਜੋ ਵੀ ਇਸ ਚੋਣਾਂ ਦੇ ਵਿੱਚ ਵੋਟ ਪਾਉਣ ਜਾ ਰਿਹਾ ਹੈ, ਮੈਂ ਉਹਨਾਂ ਨੂੰ ਇੱਕ ਦੋ ਸਵਾਲ ਕਰਨਾ ਚਾਹਾਂਗਾ। ਪਿਛਲੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਦੌਰਾਨ ਜੋ ਸ਼ੰਭੂ ਜ਼ੋਨ ਦੇ 84 ਪਿੰਡਾਂ ਦੇ ਵਿੱਚ ਕਰੋੜਾਂ ਰੁਪਏ ਦਾ ਜਿਹੜਾ ਘੁਟਾਲਾ ਕੀਤਾ ਗਿਆ ਸੀ ਸੱਤਾਧਿਰ ਪਾਰਟੀ ਵੱਲੋਂ, ਕੀ ਆਪਾਂ ਉਹਨਾਂ ਦਾ ਹਿਸਾਬ ਮੰਗ ਪਾਏ ਹਾਂ? ਕੀ ਆਪਾਂ ਉਹਨਾਂ ਤੋਂ ਜੋ ਵੀ ਪੈਸਾ ਕਾਗਜ਼ਾਂ ਦੇ ਵਿੱਚ ਦਿਖਾਇਆ ਗਿਆ, ਕੀ ਆਪਾਂ ਉਹਨਾਂ ਪੈਸਿਆਂ ਦਾ ਹਿਸਾਬ ਲੈ ਪਾਏ ਹਾਂ? ਕੀ ਆਪਾਂ ਉਹਨਾਂ ਚੋਰਾਂ ਨੂੰ ਦੁਬਾਰਾ ਵੋਟ ਪਾ ਕੇ ਕਿਸੇ ਉਸ ਚੋਰਾਂ ਨੂੰ ਪ੍ਰਫੁੱਲਤ ਤਾਂ ਨਹੀਂ ਕਰ ਰਹੇ? ਕੀ ਇਹ ਘਨੌਰ ਦੇ ਹੱਕ ਦੀ ਗੱਲ ਹੋਏਗੀ? ਕੀ ਇਹ ਘਨੌਰ ਦੇ ਭਲੇ ਦੀ ਗੱਲ ਹੋਏਗੀ? ਮੈਂ ਆਸ ਕਰਦਾ ਸੀ ਕਿ ਆਪਾਂ ਸਭ ਘਨੌਰ ਵਾਸੀ ਇਹਨਾਂ ਚੋਣਾਂ ਦਾ ਬਾਈਕਾਟ ਕਰਾਂਗੇ, ਕਿਉਂਕਿ ਇਸ ਦੇ ਵਿੱਚ ਮੌਜੂਦਾ ਸਰਕਾਰ ਅਤੇ ਪਿਛਲੀ ਸਰਕਾਰ ਦੇ ਜਿਹੜੇ ਸੱਤਾਧਿਰ ਸਿਆਸਤਦਾਨ ਸੀ, ਉਹ ਸਭ ਮਿਲੇ ਹੋਏ ਹਨ। ਇਸ ਦੇ ਵਿੱਚ ਸਾਲ 2020 ਦੇ ਵਿੱਚ ਪੰਚਾਇਤੀ ਵਿਭਾਗ ਵੱਲੋਂ ਇੱਕ ਇਨਕੁਆਇਰੀ ਬਿਠਾਈ ਗਈ ਸੀ। ਉਸ ਇਨਕੁਆਇਰੀ ਨੂੰ 2023 ਦੇ ਵਿੱਚ ਮੌਜੂਦਾ ਸਰਕਾਰ ਵੱਲੋਂ ਕਿਸੇ ਕਾਰਨਾਂ ਕਰਕੇ ਬੰਦ ਕਰ ਦਿੱਤਾ ਗਿਆ, ਜਿਸ ਬਾਬਤ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਇਨਕੁਆਇਰੀ ਦੁਬਾਰਾ ਜਾਂਚ ਕਰਨ ਲਈ ਬੇਨਤੀ ਕਰ ਚੁੱਕਿਆ ਸੀ। ਬਹੁਤ ਵਾਰ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਇਸ ਜਾਂਚ ਨੂੰ ਦੁਬਾਰਾ ਕੀਤਾ ਜਾਏ ਤਾਂ ਲੋਕਾਂ ਦਾ ਜਿਹੜਾ ਪੈਸਾ ਹੈ, ਪਿੰਡਾਂ ਦਾ ਪੈਸਾ ਹੈ, ਉਹਦੀ ਕੋਈ ਹਿਸਾਬ ਲਿਆ ਜਾ ਸਕੇ। ਪਰ ਇਸ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਉਹ ਮਿਲੀਆਂ ਹੋਈਆਂ ਹਨ, ਜੋ ਕਿ ਹਲਕੇ ਦੇ ਲੋਕਾਂ ਦਾ ਘਾਣ ਕਰ ਰਹੀਆਂ ਹਨ। ਮੈਂ ਲੋਕਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਆਪਾਂ ਸੋਚ ਸਮਝ ਕੇ ਜਿਹੜਾ ਇਹ ਵੋਟ ਕਾਸਟ ਕਰਨੀ ਹੈ, ਤਾਂ ਕਿ ਆਪਾਂ ਘਨੌਰ ਦੇ ਭਲੇ ਦੀ ਗੱਲ ਅਤੇ ਘਨੌਰ ਦੇ ਵਿਕਾਸ ਦੀ ਗੱਲ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।